ਹਾਂਜੀ, ਅੱਜ ਨਾ ਆਪਾਂ ਇੱਕ ਬਾਗ ਰੈਡੀ ਕਰ ਰਹੇ ਹਾਂ। ਪਹਿਲਾਂ ਆਪਾਂ ਤੁਹਾਨੂੰ ਟਰੇਸ ਪੇਪਰ ਦਿਖਾਇਆ ਸੀਗਾ, ਤਾਂ ਇਹ ਭੈਣ ਨੇ ਆਪਾਂ ਨੂੰ ਜਿਹੜੀ ਫੋਟੋ ਭੇਜੀ ਸੀ, ਉਹ ਸੇਮ ਇਸੇ ਕਲਰ ਦੇ ਵਿੱਚ ਬਣਿਆ ਹੋਇਆ ਸੀ। ਲਾਈਟ ਕਾਫੀ ਸ਼ੇਡ ਹੈ, ਬਰਾਊਨ ਜਿਹਾ ਸ਼ੇਡ ਹੈ ਹਨਾ। ਤਾਂ ਇਹ ਆਪਾਂ ਡਾਈ ਕਰਵਾਇਆ। ਸੋ ਇਹ ਘਰ ਦਾ ਬੁਣਿਆ ਹੋਇਆ ਖੱਦਰ ਹੈ। ਜਿਵੇਂ ਤੁਹਾਨੂੰ ਦਿਖਾਵਾਂ, ਆ ਦੇਖੋ, ਚੈੱਕ ਕਰੋ, ਇੱਥੋਂ ਪਤਾ ਲੱਗਦਾ ਵੀ ਕੱਚੇ ਸੂਤ ਦਾ, ਜਮਾ ਕੱਚੇ ਸੂਤ ਦਾ ਇਹ ਘਰ ਦਾ ਕੱਤਿਆ ਹੋਇਆ ਜਿਹੜਾ ਸੂਤ ਹੁੰਦਾ ਉਹ ਵਾਲਾ। ਇਹਦੇ ਵਿੱਚ ਕਾਰ ਨਾ ਇੱਕ ਸਿਉਣ ਪਾਈ ਜਾਂਦੀ ਹੈ, ਜਿਵੇਂ ਪਹਿਲਾਂ ਵਾਲੇ ਬਾਗਾਂ ਦੇ ਵਿੱਚ ਹੁੰਦਾ ਸੀ। ਹੁਣ ਥੋੜਾ ਜਿਹਾ ਚੇਂਜ ਹੋ ਗਿਆ, ਹੁਣ ਇੱਕ ਸਿਉਣ ਪੈਂਦੀ ਹੈ, ਪਹਿਲਾਂ ਦੋ ਪੈਂਦੀਆਂ ਸੀ, ਜਿਹਨੂੰ ਧਲਾਰੀ ਕਹਿੰਦੇ ਸੀ। ਤਾਂ ਕਾਫੀ ਚੌੜਾ ਜਿਹੜਾ ਇਹਦਾ ਬਰ ਬਣ ਗਿਆ। ਤੇ ਪਹਿਲਾਂ ਵਾਲੀ ਜਿਹੜੀ ਸਿਉਣ ਹੁੰਦੀ ਸੀ ਜੀ, ਉਹ ਮਸ਼ੀਨ ਦੇ ਨਾਲ ਨਹੀਂ ਪੈਂਦੀ ਸੀ ਹਨਾ, ਵੀ ਉਦੋਂ ਮਸ਼ੀਨਾਂ ਨਹੀਂ ਸੀ, ਹੱਥਾਂ ਦੇ ਨਾਲ ਹੀ ਪਾਉਂਦੇ ਸੀ। ਤਾਂ ਜੇ ਤੁਸੀਂ ਵੀਡੀਓ ਦੇ ਵਿੱਚ ਮੈਂ ਬਿਲਕੁਲ ਜ਼ੂਮ ਕਰਕੇ ਹਨਾ ਨੇੜੇ ਦਿਖਾ ਰਹੀ ਹਾਂ, ਦੇਖੋ। ਤਾਂ ਆਪਾਂ ਇਹ ਸਿਉਣ ਜਿਹੜੀ ਆ ਹੁਣ ਮਸ਼ੀਨ ਦੇ ਨਾਲ ਪਾਈ ਆ ਤੇ ਦੋ ਸਿਉਣਾ ਮਾਰ ਦਿੱਤੀਆਂ ਤਾਂ ਕਿ ਉਧੜੇ ਨਾ, ਬਿਲਕੁਲ ਕੰਮ ਖਰਾਬ ਨਾ ਹੋਵੇ, ਅਗਲਾ ਵੀ ਪੈਸੇ ਦਿੰਦਾ ਆਪਾਂ ਨੂੰ ਕੰਮ ਦੇ। ਸੋ ਹੁਣ ਆਪਾਂ ਇਹਦਾ ਟਰੇਸ ਕਰਦੇ ਹਾਂ। ਹਾਂਜੀ, ਆਪਾਂ ਟਰੇਸ ਕਰ ਰਹੇ ਹਾਂ ਹਨਾ। ਪਹਿਲਾਂ ਤਾਂ ਇਹਦਾ ਜਿਹੜਾ ਇਹਦੇ ਚਾਰ ਚੁਫੇਰੇ ਨਾ ਬਾਰਡਰ ਹੈਗਾ ਫੁਲਕਾਰੀ ਦਾ, ਉਹਦੀ ਆਪਾਂ ਸਪੇਸ ਛੱਡ ਦਿੱਤੀ ਹੈ ਤੇ ਜਿਹੜੀਆਂ ਮੂਰਤਾਂ ਬਣਾਈਆਂ ਸੀਗੀਆਂ ਆਪਾਂ ਉਹਨਾਂ ਦੇ ਉੱਤੇ ਟਰੇਸ ਕਰ ਰਹੇ ਹਾਂ। ਹਰ ਇੱਕ ਵੀਡੀਓ ਦੇ ਵਿੱਚ ਮੈਂ ਕਹਿੰਦੀ ਹੁੰਦੀ ਹਾਂ ਕਿ ਜਿਹੜਾ ਮੈਂ ਟਰੇਸ ਕਰਦੀ ਹਾਂ ਜੀ, ਮੈਂ ਮੈਟੈਲਿਕ ਪਾਊਡਰ ਦੇ ਨਾਲ ਟਰੇਸ ਕਰਦੀ ਹੁੰਦੀ ਹਾਂ। ਤੁਸੀਂ ਚੈੱਕ ਕਰੋ, ਉਹ ਹਲਕਾ ਹਲਕਾ ਆਇਆ, ਕਿਉਂਕਿ ਜਿਹੜਾ ਖੱਦਰ ਹੈ ਨਾ ਇਹ ਛਾਪਣਾ ਘਰ ਵਾਲਾ ਖੱਦਰ, ਸਪੈਸ਼ਲੀ ਖੱਦਰ ਕੇਸਮੈਂਟ ਛਾਪਿਆ ਜਾਂਦਾ, ਤਾਂ ਜਿਹੜਾ ਘਰ ਵਾਲਾ ਖੱਦਰ ਹੈ ਇਹਨੂੰ ਟਰੇਸ ਕਰਨਾ ਬਹੁਤ ਮੁਸ਼ਕਲ ਆ ਹਨਾ, ਥੋੜਾ ਨਹੀਂ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਜਿਹੜਾ ਆਪਾਂ ਤੇਲ ਦੇ ਨਾਲ ਇਹਨੂੰ ਟਰੇਸ ਕਰਦੇ ਆ, ਇਹ ਉਹਨੂੰ ਆਬਜ਼ਰਵ ਕਰ ਲੈਂਦਾ, ਸੋਖ ਲੈਂਦਾ ਤੇ ਜਿਹੜੀ ਪ੍ਰਿੰਟਿੰਗ ਉਹ ਬਹੁਤ ਜ਼ਿਆਦਾ ਨਾ ਮਾਤਰ ਹੁੰਦੀ ਆ। ਤੇ ਜੇ ਇਹਨੂੰ ਆਪਾਂ ਲਾਜ਼ਬਰ ਦੇ ਨਾਲ ਟਰੇਸ ਕਰਦੇ ਆ, ਫਿਰ ਲਾਜ਼ਬਰ ਉਤਰਦਾ ਨਹੀਂ ਤੇ ਬਾਅਦ ਦੇ ਵਿੱਚ ਕੰਮ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ। ਸੋ ਮੈਨੂੰ ਇਹ ਵਾਲਾ ਜਿਹੜਾ ਟਰੇਸ ਕਰਨਾ ਪਿਆ ਮੈਟੈਲਿਕ ਪਾਊਡਰ ਦੇ ਨਾਲ ਤਾਂ ਬਿਲਕੁਲ ਵੀ ਨਹੀਂ ਹੋਇਆ। ਫਿਰ ਮੈਂ ਇਹਦੇ ਉੱਤੇ ਲਾਜ਼ਬਰ ਦੇ ਨਾਲ ਟਰੇਸ ਕੀਤਾ ਤੇ ਲਾਜ਼ਬਰ ਵੀ ਜਿਹੜਾ ਇਹਦੇ ਉੱਤੋਂ ਫੈਲ ਰਿਹਾ ਸੀਗਾ, ਤੇਲ ਨੂੰ ਇਹ ਆਬਜ਼ਰਵ ਕਰ ਲੈਂਦਾ ਸੀ ਤੇ ਉਹ ਪਾਊਡਰ ਹੀ ਬਣ ਰਿਹਾ ਸੀਗਾ। ਇਸ ਤਰੀਕੇ ਨਾਲ ਦੇਖੋ ਸ਼ੋਅ ਤਾਂ ਹੋ ਰਿਹਾ ਪਰ ਬਹੁਤ ਘੱਟ ਹੋ ਰਿਹਾ। ਤਾਂ ਇਹਦੇ ਉੱਤੇ ਜਿਹੜੀ ਆਪਾਂ ਮਿਹਨਤ ਕੀਤੀ, ਉਹ ਬਾਅਦ ਦੇ ਵਿੱਚ ਆਪਾਂ ਇਰੇਜ਼ੇਬਲ ਜਿਹੜੇ ਪੈਨ ਸੀਗੇ ਉਹਨਾਂ ਦੇ ਨਾਲ ਇਹਨੂੰ ਸਾਰੇ ਨੂੰ ਦੁਬਾਰਾ ਛਾਪਿਆ। 10 ਤੋਂ 12 ਜਿਹੜੇ ਮੇਰੇ ਪੈਨ ਸੀ ਇਹਦੇ ਉੱਤੇ ਲੱਗ ਗਏ। ਸੋ ਬਹੁਤ ਜਾਣੇ ਨਾ ਕਹਿ ਦਿੰਦੇ ਆ, ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਮੈਂ ਆਪਦੀ ਮਿਹਨਤ ਨੂੰ ਤੁਹਾਡੇ ਅੱਗੇ ਰੱਖ ਸਕਾਂ। ਬਹੁਤ ਜਾਣੇ ਇਹ ਗੱਲ ਕਹਿ ਦਿੰਦੇ ਆ ਕਿ ਭੈਣੇ ਤੁਸੀਂ ਟਰੇਸ ਦੇ ਪੈਸੇ ਬਾਹਲੇ ਮੰਗ ਲਏ, ਅਸੀਂ ਤਾਂ ਨਹੀਂ ਟਰੇਸ ਕਰਵਾਉਂਦੇ, ਐਵੇਂ ਹੀ ਕੱਪੜਾ ਭੇਜ ਦਿਓ ਸਾਡੇ ਕੋਲੇ ਹਨਾ। ਫਸਟਲੀ ਤਾਂ ਵੀਰੇ ਜਦੋਂ ਆਪਾਂ ਨਾ ਖੱਦਰ ਡਾਈ ਕਰਵਾਉਣੀ ਆ, ਇਹਨੂੰ ਡਾਈ ਵਾਲਾ ਵੀ ਕੋਸਟਲੀ ਲੈਂਦਾ, ਕਿਉਂਕਿ ਬਿਨਾਂ ਸਿਉਣ ਪਾਏ ਕੱਪੜੇ ਨੂੰ ਮਿਲਦਾ। ਉਹ 5 ਮੀਟਰ ਕੱਪੜਾ ਹੁੰਦਾ ਆਪਣੇ ਕੋਲੇ, ਜਦੋਂ ਇਹਨੂੰ ਸਿਉਣ ਪਾ ਕੇ ਕਰਦੇ ਹਾਂ ਆਪਾਂ ਕੰਮ ਤਾਂ ਆਪਣੇ ਕੋਲੇ 2.5 ਮੀਟਰ ਰਹਿ ਜਾਂਦਾ, ਤਾਂ ਉਹ 100 ਰੁਪਿਆ ਮੀਟਰ ਡਾਈ ਦਾ ਹੀ ਚਾਰਜ ਕਰਦਾ। ਕਹਿਣ ਦਾ ਮਤਲਬ 500 ਰੁਪਿਆ ਤਾਂ ਡਾਇਰ ਲੈ ਜਾਂਦਾ। ਫਿਰ ਜਿਹੜਾ ਸਟੱਫ ਮਿਲਦਾ ਉਹ ਕੋਸਟਲੀ ਮਿਲਦਾ, ਹਨਾ, ਕਿਉਂਕਿ ਹਰ ਇੱਕ ਕੋਲੇ ਹੁਣ ਖੱਦਰ ਹੈ ਨਹੀਂਗਾ ਤੇ ਹਰ ਇੱਕ ਖੱਦਰ ਦਾ ਕੰਮ ਵੀ ਨਹੀਂ ਕਰਦਾ ਹੈਗਾ। ਫਿਰ ਇਹਦੇ ਉੱਤੇ ਮਿਹਨਤ ਦੇਖੋ ਵੀ ਮੈਂ ਕਿੰਨੀ ਮਿਹਨਤ ਕਰ ਰਹੀ ਹਾਂ। ਤੇ ਭੈਣ ਨੇ ਇਹ ਵਾਲਾ ਨਾ ਕਲਰ ਇਦਾਂ ਦਾ ਚੂਜ਼ ਕੀਤਾ ਵੀ ਜਿਹਦੇ ਉੱਤੇ ਟਰੇਸਿੰਗ ਕਰਨਾ ਮੇਰੇ ਵਾਸਤੇ ਮੁਸ਼ਕਲ ਹੀ ਨਹੀਂ, ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਆਇਆ। ਵਾਈਟ ਪੈਨ ਖਤਮ ਹੋ ਗਏ ਸੀਗੇ, ਫਿਰ ਸਪਾਰਕਲ ਵਾਲਾ ਪੈਨ ਯੂਜ਼ ਕੀਤਾ, ਉਹ ਇਹਦੇ ਉੱਤੇ ਚੱਲਿਆ ਨਹੀਂ ਹੈਗਾ। ਫਿਰ ਮੈਂ ਬਲੂ ਕਲਰ ਦਾ ਪੈਨ ਯੂਜ਼ ਕੀਤਾ, ਬਲੂ ਕਲਰ ਬਿਲਕੁਲ ਨਾ ਮਾਤਰ ਦਿਖਦਾ ਸੀ, ਇਹਦੇ ਉੱਤੇ ਦਿਖਦਾ ਹੀ ਨਹੀਂ ਸੀਗਾ। ਫਿਰ ਉਸ ਤੋਂ ਬਾਅਦ ਆਪਾਂ ਰੈੱਡ ਕਲਰ ਨੂੰ ਯੂਜ਼ ਕੀਤਾ, ਰੈੱਡ ਕਲਰ ਵੀ ਘੱਟ ਦਿਖਦਾ ਸੀ। ਫਿਰ ਬਲੈਕ ਕਲਰ। ਕਹਿਣ ਦਾ ਮਤਲਬ ਮੇਰੇ ਕੋਲ ਜਿੰਨੇ ਵੀ ਹੀਟ ਇਰੇਜ਼ੇਬਲ ਪੈਨ ਸੀਗੇ ਮੈਂ ਸਾਰੇ ਯੂਜ਼ ਕਰਤੇ, ਸਿਰਫ ਇੱਕ ਇਹ ਵਾਲਾ ਬਾਗ ਬਣਾਉਣ ਦੇ ਵਾਸਤੇ। ਤੇ ਕਾਫੀ ਸਾਰੀਆਂ ਸੈਂਚੀਜ਼ ਇਹਦੇ ਵਿੱਚ ਮੈਂ ਟਰੇਸ ਤੋਂ ਬਿਨਾਂ ਆਪਦੇ ਹੱਥ ਦੇ ਨਾਲ ਵੀ ਬਣਾਈਆਂ, ਕਿਉਂਕਿ ਮੈਨੂੰ ਪ੍ਰੋਬਲਮ ਆ ਰਹੀ ਸੀਗੀ ਵੀ ਇਹਦੇ ਉੱਤੇ ਟਰੇਸ ਨਹੀਂ ਹੋ ਰਿਹਾ ਸੀ ਕਿਸੇ ਵੀ ਹਿਸਾਬ ਦੇ ਵਿੱਚ, ਹਨਾ। ਤਾਂ ਜਿਹੜੇ ਇਹਦੇ ਵਿੱਚ ਆਪਾਂ ਕਾਫੀ ਚੀਜ਼ਾਂ ਐਡ ਕੀਤੀਆਂ, ਖੂਹ ਐਡ ਕੀਤਾ, ਖੂਹ ਤੋਂ ਪਾਣੀ ਭਰਨਾ ਤੇ ਜਿਹੜੇ ਹਾਥੀ ਬਣਾਏ ਗਏ, ਹਿਰਨ ਬਣਾਏ ਗਏ, ਕਾਫੀ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਐਡ ਕੀਤੀਆਂ ਨੇ ਤੇ ਮੈਂ ਇਹਦੇ ਵਿੱਚ ਨਹੀਂ ਦਿਖਾਉਂਗੀ। ਉਮੀਦ ਤਾਂ ਇਹੀ ਕਰੂੰਗੀ ਵੀ ਜਦੋਂ ਭੈਣ ਨੇ ਕੰਮ ਕਰ ਲਿਆ ਤਾਂ ਭੈਣ ਮੇਰੇ ਨਾਲ ਫੋਟੋ ਜ਼ਰੂਰ ਸ਼ੇਅਰ ਕਰੇ ਤੇ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ, ਹਨਾ। ਤਾਂ ਜਿਹੜਾ ਇਹਦਾ ਟਰੇਸ ਬਣ ਕੇ ਰੈਡੀ ਹੋਇਆ ਸੀ ਵੀ ਉਹੀ ਇੰਨਾ ਜ਼ਿਆਦਾ ਸੋਹਣਾ ਲੱਗਿਆ ਨਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਤੇ ਸੈਂਚੀ ਬਾਗ ਬਣਨ ਤੋਂ ਬਾਅਦ ਕਿੰਨਾ ਕੁ ਸੋਹਣਾ ਲੱਗਦਾ ਹੋਊਗਾ ਉਹ ਅੰਦਾਜ਼ਾ ਲਗਾਇਆ ਜਾ ਸਕਦਾ, ਹਨਾ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਮੇਰਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਤਾਂ ਪਲੀਜ਼ ਸਾਥ ਜ਼ਰੂਰ ਦਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ, ਹਨਾ। ਕਿਉਂਕਿ ਕੰਮ ਕਰਨ ਦੇ ਲਈ ਜਿਹੜਾ ਹੌਸਲਾ ਸਾਨੂੰ ਚਾਹੀਦਾ ਉਹ ਤੁਸੀਂ ਹੀ ਦੇ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।